ਸਰ, ਇਹ ਤਾਂ ਆਪਾਂ ਦੇਖਣ ਆਏ ਆ, ਪਰ ਇਹ ਹੈ ਕਿ ਦੇਖੋ, ਜਿੰਨੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਂਸ ਪਾਕ ਖੁਸ਼ੀਆਂ ਦਾ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਤੇ ਅੱਜ ਆਪਾਂ ਜਿਹੜੀ ਵੋਟ ਵਾ ਨਾ, ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ 4599 ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂਗਾ ਤੇ ਤੂੰ ਜਿੱਤੂਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤੇ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆ, 9 ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਆ, ਕਿਉਂਕਿ ਲਾਸਟ ਵਾਰੀ ਆ। ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ।
ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ, ਮੈਂ ਰਾਜਨੀਤੀ ਛੱਡ ਦੇਣੀ ਹੈ।
ਨਹੀਂ, ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ 3.5 ਤਾਂ 4 ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਜਿਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਾ ਤਰਸ ਆਉਂਦਾ ਪਿਆ ਵੀ ਮੈਂ ਮੇਰੇ ਬੱਚੇ, ਆਹ ਦੇਖੋ, ਇਹ ਕੰਪੀ ਦਾ ਮੋਟਰਸਾਈਕਲ ਕਿੱਦਾਂ ਦਾ ਵਾ। ਆਹ ਦੇਖੋ ਮੋਟਰਸਾਈਕਲ ਦੇ, ਆਹ ਦੇਖੋ ਮੋਟਰਸਾਈਕਲ ਦੇ ਲਓ ਵੀ।
ਕੀ ਹੋਇਆ ਮੋਟਰਸਾਈਕਲ ਨੂੰ? ਉਹ ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ ਆ ਇਸ ਵਕਤ Neetu Shatran Wala ਦੇ।
ਨੀਟੂ ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਵੋਟਾਂ ਹੋ ਗਈਆਂ ਸੀ ਸ਼ਾਮੀ, ਰਾਤੀ 11:30 ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ ਰਹੇ।
ਕਹਿੰਦੇ ਵੀ ਮੈਨੂੰ ਡਰ ਵੀ
ਇਸ ਵਕਤ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਜਾ ਰਹੇ ਨੇ।
ਨਹੀਂ, ਉਹਨਾਂ ਨੇ ਮੈਨੂੰ ਖੁਦ ਕਿਹਾ ਸੀਗਾ ਵੀ ਮੈਨੂੰ ਡਰ ਵੀ ਤੇਰਾ ਸੀਗਾ ਵੀ punjab ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਜਿਹੜਾ ਵੋਟਾਂ ਲੈ ਕੇ ਜਾਊਂਗਾ।
ਅੱਛਾ, ਡਰ ਕੱਢਤਾ।
ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆਈ ਆ ਜਿਹਦੀ, ਹੋਰ ਵੀ 9 ਫਿਲਮਾਂ ਜਿਹੜੀ ਜਿਹਦੀਆਂ ਆ ਰਹੀਆਂ ਬੰਦੇ ਦੀਆਂ। ਮੇਰੀ ਵਾਈਫ ਵੀ ਫਿਲਮ ਦੇ ਵਿੱਚ ਇੱਕ ਆਪਾਂ ਰੋਲ ਕਰ ਰਹੇ ਆ ਜੀ। ਸਾਡੀ ਵੱਡੀ ਲੀਡ ਤੋਂ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਔਰ ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਆ ਜੀ। ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ, ਫਿਰ ਉਸ ਤੋਂ ਬਾਅਦ। ਪਰ ਇੱਕ ਆਪਣਾ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਦੇ ਬਿਆਨ ਆਏ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ, ਮੈਂ ਉਹ ਇਲੈਕਸ਼ਨ ਨੂੰ ਨਹੀਂ ਮੰਨਦਾ। ਅੱਜ ਇਹ ਗੱਲ ਕਰੀਏ, ਅੰਮ੍ਰਿਤਪਾਲ ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ। ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ ਅੰਮ੍ਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ, ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਅੱਜ ਦੇਸ਼ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਰਾਸ਼ਟਰਪਤੀ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਪ੍ਰਧਾਨ ਮੰਤਰੀ ਨਾ ਹੁੰਦਾ। ਜੇ ਸਾਡਾ ਦੇਸ਼, ਜੇ ਸੰਵਿਧਾਨ ਨਾ ਹੁੰਦਾ, ਮੁੱਖ ਮੰਤਰੀ, MLA, MP, councillor, ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜੇ ਅੱਜ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ।
ਅੰਮ੍ਰਿਤਪਾਲ ਜਿੱਤ ਰਹੇ ਨੇ ਹੁਣ।
ਦੇਖੋ, ਅੰਮ੍ਰਿਤਪਾਲ ਜਿੱਤੂਗਾ ਤੇ ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ। ਜਿਹੜੇ ਕੈਂਡੀਡੇਟ ਚਰਨਜੀਤ ਚੰਨੀ ਆ ਨਾ,
ਅੱਜ ਤੁਹਾਨੂੰ ਉਹੀ ਹਰਾ ਗਏ।
ਨੀਟੂ, ਗੱਲ ਕਰੀਏ ਜਿਮਨੀ ਚੋਣਾਂ 'ਚ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਵੋਟ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
300 ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ੍ਹ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ 'ਚ ਕੰਮ ਨਹੀਂ ਕਰ ਸਕੇ ਨਾ, ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ, ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ। ਹਾਂਜੀ ਸਰ,
ਨੀਟੂ, ਪੰਜ ਵੋਟਾਂ ਅੱਗੇ ਮਿਲੀਆਂ ਸੀ ਪਹਿਲੀ ਵਾਰੀ, ਹੁਣ ਕਿੰਨੀਆਂ ਮਿਲਦੀਆਂ?
ਆ ਜੋ ਸ਼ਰਮਾ ਸਾਹਿਬ ਆ ਨਾ, ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਹੈ। ਇਹ ਤੇ ਮੋਦੀ ਸਾਹਿਬ ਨੂੰ ਏਦਾਂ ਚੰਬੜਿਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ।
ਨੀਟੂ ਚੰਨੀ ਜੀ ਨੂੰ ਚਿੰਬੜ ਰਿਹਾ।
ਠੀਕ ਹੈ,
ਇਹ ਜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਹੈਗੇ ਨਾ ਸਾਡੇ ਪੱਤਰਕਾਰ, ਬਹੁਤ ਵਧੀਆ ਪੱਤਰਕਾਰ, ਸਮਝਦਾਰ ਪੱਤਰਕਾਰ ਨੇ, ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਤੇ ਹੁਣ ਆਪਾਂ ਅੰਦਰੋਂ ਵੋਟਾਂ ਕਰਕੇ ਆਈਏ, ਫਿਰ ਆਪਾਂ ਦੱਸਦੇ ਹਾਲਾਤਾਂ ਦਾ ਨਤੀਜਾ ਲੈਣੇ।
ਠੀਕ ਹੈ।
ਪਰ ਮੈਂ ਇੱਕ ਗੱਲ ਕਹਿਣਾ, ਜੇ ਮੈਂ ਐਤਕੀ ਨਾ ਜਿੱਤਿਆ, ਹਿੰਦੁਸਤਾਨ ਡੁੱਬ ਜਾਣਾ ਜੇ, ਬਚਾ ਲਓ ਹਿੰਦੁਸਤਾਨ ਨੂੰ ਬਸ।
ਰੋਣ ਤਾਂ ਨਹੀਂ ਨਾ ਤੋੜੂਗੇ?
ਮੈਂ ਕਿਹਾ ਜੀ ਭਾਜੀ, ਮੈਂ ਦੱਸ ਨਹੀਂ ਸਕਦਾ ਹੁਣ ਤਾਂ।
ਰੋਣ ਤਾਂ ਨਹੀਂ ਰੋਂਗੇ ਤੇ ਨਹੀਂ ਐਤਕੀ? ਰੋਣ ਕਦੋਂ ਲੱਗ ਪਏ ਹੁਣ?
ਨਹੀਂ ਸਰ, ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ, ਦੇਸ਼ ਬਰਬਾਦ ਇਸ ਤੋਂ ਬਾਅਦ।
ਬਰਬਾਦ ਕਰ ਦੇਣਾ।
ਇਹਨਾਂ ਨੇ ਕੈਂਡੀਡੇਟਾਂ ਨੇ ਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।